ਉਹ ਦੇਖਦਾ ਹੀ ਤਰਾ ਹੋ ਗਏ ਹੋ ਗਏ ਉਤਰ ਕਰ ਰਿਹਾ ਉਤਰ ਰਿਹਾ ਇਮਾਨਦਾਰ Yeah. ਨੇ ਕਰਾ ਹੀ ਮੇਰੀ ਭੈਣ ਨੂੰ ਕਰਾਓ ਆਪਣੇ ਲੋ ਮੇਰੀ ਕਰਾਓ ਹਾਂ ਐ ਜਾਓ ਚੰਨਾ ਚ ਰੋ ਮਹਿਲ ਚ ਰੋਣਾ ਤੇਨ ਪੁੱਛ ਕੇ ਚਨਾ ਚ ਚੱਲ ਬੱਸ ਧੰਨਵਾਦ ਜੀ ਮੁਰਗੇ ਸਾਰਾ ਬਿਆਜ ਦੇ ਸਵਤਿ ਆ ਗਿਆ ਤੁਸੀਂ ਜਾਣਦੇ ਇੱਥੇ ਹੀ ਉਹ ਹਵਾ ਲੱਗੇ ਹੀ ਆਵੇ ਹੂੰ भी जान लिया करती है <önemli> ਆਜੇ ਜਿਹੜੇ ਆਲੇ ਟਰੈਕਟਰ ਮਾਰਚ ਕੀਤਾ ਵਾ ਇਹ ਕਾਦੇ ਸਮਾਂ ਚ ਤੇ ਕੀਤਾ ਇਹ ਬਿਲਕੁਲ ਪਹਿਲਾਂ ਦੇ ਸਾਰੇ ਪੰਜਾਬ ਪੂਰੇ ਦੇਸ਼ ਦੀ ਦੇਸ਼ਾਂ ਵਿਦੇਸ਼ਾਂ ਚ ਬੈਠੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਲਜੀਤ ਸਿੰਘ ਖਾਲਸਾ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਜ਼ਿਲ੍ਹਾ ਅਮਰਸਰ ਬਲਾਕ ਪ੍ਰਧਾਨ ਜਣੇ ਵਾਲਾ ਗੁਰੂ ਸੋ ਭਾਈ ਇਹ ਅੱਜ ਟਰੈਕਟਰ ਮਾਰਚ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵਾ ਇਹ ਹੋਣ ਜਾ ਰਿਹਾ ਕਿਉਂਕਿ ਸੈਂਟਰ ਦੀ ਸਰਕਾਰ ਆ ਤੇ ਭਾਵੇਂ ਭਗਵੰਤ ਮਾਨ ਸਰਕਾਰ ਆ ਇਹ ਦੋਵੇਂ ਸਰਕਾਰਾਂ ਕੰਨ ਵਿਲੇਟ ਕੇ ਅੱਖਾਂ ਬੰਦ ਕਰਕੇ ਮੂੰਹ ਬੰਦ ਕਰਕੇ ਸੁੱਤੀਆਂ ਨਜ਼ਰ ਆ ਰਹੀਆਂ ਨੇ ਇੱਕ ਸਾਲ ਤੋਂ ਉੱਪਰ ਹੋ ਗਿਆ ਅੰਦੋਲਨ ਚੱਲਦਿਆਂ ਨੂੰ ਸ਼ੰਭੂ ਬਾਰਡਰ ਖਨੋਰੀ ਬਾਰਡਰ ਦੇ ਉੱਤੇ ਔਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਨੂੰ 2 ਮਹੀਨਿਆਂ ਤੋਂ ਉੱਪਰ ਹੋ ਗਏ ਨੇ ਆਪਣਾ ਭੁੱਖ ਹੜਤਾਲ ਤੇ ਮਰਨ ਵਰਤ ਰੱਖਿਆ ਉਹਨੂੰ ਸੋ ਤੁਸੀਂ ਵੇਖਿਆ ਕਿ ਸਰਦਾਰ ਜਗਜੀਤ ਸਿੰਘ ਢੱਲੇਵਾਲ ਇਕੱਲੇ ਨਹੀਂ ਸੀ ਰਹਿ ਗਏ ਉਹਨਾਂ ਨੂੰ ਪਾ ਕੇ 112 ਕਿਸਾਨ ਜਿਹੜੇ ਆ ਉਹ ਮਰਨ ਵਰਤ ਦੇ ਉੱਤੇ ਬੈਠ ਗਏ ਸੀਗੇ ਪਰ ਹੁਣ ਸੈਂਟਰ ਸਰਕਾਰ ਦਾ ਜਿਹੜਾ ਵਾ ਉਹ ਇੱਕ ਪੱਤਰ ਆਇਆ ਵਾ ਗੱਲਬਾਤ ਕਰਨ ਦਾ 14 ਫਰਵਰੀ ਦਾ ਉਹ ਵੀ ਸਾਨੂੰ ਅਜੇ ਪਤਾ ਨਹੀਂ ਹੈ ਕਿ ਸ਼ਾਇਦ ਹੋ ਸਕਦਾ ਵਾ ਪਿਛਲੇ ਅੰਦੋਲਨ ਦੀ ਤਰ੍ਹਾਂ ਇਹ ਵੀ ਕੋਈ ਝੂਠਾ ਲਾ ਰਾਇ ਨਿਕਲੇ ਕਿਉਂਕਿ ਪਿਛਲਾ ਅੰਦੋਲਨ ਵੀ ਵਿਸ਼ਵਾਸ ਦੇ ਉਤੇ ਚੁੱਕਿਆ ਗਿਆ ਸੀਗਾ ਮੋਦੀ ਸੈਂਟਰ ਸਰਕਾਰ ਦੇ ਪ੍ਰਧਾਨ ਮੰਤਰੀ ਜਿਹੜੇ ਨੇ ਉਹਨਾਂ ਨੇ ਆਪ ਮੰਨਿਆ ਸੀ ਕਿ ਐਮਐਸਪੀ ਗਾਰੰਟੀ ਕਾਨੂੰਨ ਜਿਹੜਾ ਉਹ ਬਣਾਇਆ ਜਾਊਗਾ ਲਾਗੂ ਕਰਨਾ ਇੱਕ ਅਲੱਗ ਚੀਜ਼ ਆ ਉਹਨੂੰ ਬਣਾਉਣਾ ਅਲੱਗ ਚੀਜ਼ ਆ ਅਸੀਂ ਉਹ ਲਾਗੂ ਨਹੀਂ ਕਰਾਉਣਾ ਚਾਹੁੰਦੇ ਉਹ ਬੜਮਾਉਣਾ ਚਾਹੁੰਦੇ ਆ ਸੋ ਬਾਕੀ ਮੰਗਾਂ ਵੀ ਨੇ ਜਿ ਚੇਪ ਵਾਲੇ ਮੀਟਰ ਆ ਜਾਂ ਨਸ਼ਾ ਆ ਜਾਂ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦੀ ਮਾਫੀ ਦੀ ਗੱਲ ਆ ਸੋ ਇਸ ਕਰਕੇ ਵੱਡੇ ਪੱਧਰ ਦੇ ਤੇ ਹਜ਼ਾਰਾਂ ਟਰੈਕਟਰ ਅੱਜ ਪਿੰਡਾਂ ਚੋਂ ਨਿਕਲ ਗਏ 700 ਸ਼ੁਰੂ ਕੀਤਾ ਤੇ ਕਿਤੇ ਇਸ ਮਾਫੀ ਇਹ ਬਿਲਕੁਲ ਜੀ ਵੇਖੋ ਜਨਿਆਲਾ ਗੁਰੂ ਜੀ ਜੇ ਗੱਲ ਕਰਦੇ ਆ ਤੇ ਜਿਹੜੇ ਮੌਲ ਨੇ ਜਿਵੇਂ ਮਗਰਾ ਇਹ ਵੀ ਇੱਕ ਕਾਰਪੋਰੇਟ ਘਰਾਣਿਆਂ ਦੀ ਦੇਣ ਆ ਡੀਮਾਰਟ ਕਿਉਂਕਿ ਇੱਕ ਸਵਾਲ ਉੱਠਦਾ ਸੀਗਾ ਪਿਛਲੇ ਦਿਨੀ ਪੰਜਾਬ ਪੰਦ ਜਦੋਂ ਸੀਗਾ ਉਦੋਂ ਵੀ ਮੀਡੀਆ ਵੱਲੋਂ ਵੀ ਸਾਨੂੰ ਸਵਾਲ ਜਿਹੜੇ ਉੱਠੇ ਸੀ ਕਿ ਕੁਝ ਕੁ ਦੁਕਾਨਦਾਰ ਜਿਹੜੇ ਨੇ ਉਹ ਨਾਰਾਜ਼ ਨੇ ਅਜੋ ਦੁਕਾਨਦਾਰਾਂ ਵਾਸਤੇ ਵੀ ਜਿਹੜਾ ਬੰਦੋਬਸਤ ਹੈ ਤਿਆਰ ਕਰ ਦਿੱਤਾ ਗਿਆ ਤੁਸੀਂ ਵੇਖਣਾ ਦਸਾਂ ਦਿਨਾਂ ਦੇ ਵਿੱਚ ਪੂਰੀ ਸੁੰਨ ਜਿਹੜੀ ਆ ਉਹ ਪੈ ਜਾਊਗੀ ਐ ਸ਼ਾਂਤੀ ਦਾ ਮਾਹੌਲ ਬਾਜ਼ਾਰ 'ਚ ਹੋ ਜਾਊਗਾ ਕਿਉਂਕਿ ਲੋਕਾਂ ਨੇ ਐਸ ਮਾਲ ਦੇ ਵਿੱਚ ਆਣ ਕੇ ਚੀਜ਼ਾਂ ਖਰੀਦਣੀਆਂ ਦਲਜੀਤ ਸਿੰਘ ਖਾਲਸਾਣੀ ਦੱਸਿਆ ਵਾ ਕਿ ਇਹ ਡੀਮਾਰਟ ਦੇ ਬਿਲਕੁਲ ਆਪਾਂ ਸਾਹਮਣੇ ਖੜੋਤੇ ਆ ਇਹਨਾਂ ਇਹਨਾਂ ਨੇ ਇਹਨਾਂ ਨੇ ਵਰਕ ਕਿਦਾਂ ਕਰਨਾ ਵਾ ਇਸ ਡੀਮਾਰਟ ਤੋਂ ਮੈਂ ਵੀ ਕੋਈ ਤਿੰਨ ਤੋਂ ਚਾਰ ਦਿਨ ਪਹਿਲਾਂ ਇੱਥੋਂ ਮੈਂ ਵੀ ਸੌਦਾ ਖੜਿਆ ਹਰ ਇੱਕ ਬੰਦੇ ਨੇ ਇੱਥੇ ਆਉਣਾ ਵਾ ਔਰ ਉਹ ਸੌਦੇ ਦੇ ਵਿੱਚ ਮੈਨੂੰ 1000 ਰੁਪਏ ਦਾ ਮੈਨੂੰ ਫਾਇਦਾ ਦਿਸਿਆ ਵਾ ਇੱਥੋਂ ਕਢਣ ਦੇ ਨਾਲ ਤੇ ਦੁਕਾਨਦਾਰ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਕਿੰਨਾ ਚਿਰ ਤੁਸੀਂ ਜੀਓਗੇ ਚਲੋ ਤੁਹਾਡੇ ਕਿੰਨਾ ਚਿਰ ਜਿੰਨਾ ਚਿਰ ਜੇ ਮੰਨ ਲਓ ਜਦੋਂ ਸਟਾਰਟਿੰਗ ਕੀਤੀ ਆਪਾਂ ਇਹਨਾਂ ਨੇ ਆਪਾਂ ਉਦੋਂ ਕੋਈ ਕਦਮ ਨਹੀਂ ਚੁੱਕਿਆ ਹੁੰਦੇ ਕਿੰਨੇ ਆਪਣੇ ਸ਼ਹਿਰ ਦੇ ਡੀਮਾਰਟ ਚ ਬਣ ਚੁੱਕੇ ਸੁਣੋ ਸੁਣੋ ਬਣ ਗਏ ਆ ਨਾ ਹਾਂਜੀ ਬਣ ਗਏ ਆ ਤੇ ਰੋਕਣਾ ਸਾਡਾ ਫਰਜ਼ ਬਣਦਾ ਵਾ ਅਗਲਾ ਮੁੜ ਕੇ ਖੂਜ ਡਿੱਗੇ ਉਹ ਸਾਡੇ ਹੱਥ ਵਾਸਤੇ ਕੁਝ ਨਹੀਂ ਹੋਗਾ ਇੱਕ ਇੱਕ ਇਸੀ ਦਾ ਮੈਂ ਜਵਾਬ ਦੇਉਂਗਾ ਮੈਂ ਮਾਫ ਕਰਨਾ ਵਿੱਚ ਹੀ ਰੋਕ ਰਿਹਾ ਕਿਉਂਕਿ ਸਵਾਲ ਬਹੁਤ ਵੱਡਾ ਵਾ ਤੇ ਜਵਾਬ ਵੀ ਵੱਡਾ ਹੀ ਚਾਹੀਦਾ ਵਾ ਇਥੋਂ 20 ਕਿਲੋਮੀਟਰ ਰਈਆ ਜਿਹੜਾ ਪੁਲ ਬਣਿਆ ਸੀ ਰਈਏ ਨਵਾਂ ਉਦੋਂ ਦੁਕਾਨਦਾਰਾਂ ਨੇ ਜਿਨ੍ਹਾਂ ਨੂੰ ਪਤਾ ਸੀ ਦੁਕਾਨਦਾਰੀ ਖਤਰੇ 'ਚ ਆ ਉਹ ਪੁਲ ਰੁਕ ਉਹਨਾਂ ਨੇ ਸਾਡਾ ਸਹਿਯੋਗ ਮੰਗਿਆ ਠੀਕ ਠੀਕ ਕਿਸਾਨ ਜਿੱਥੇ ਬੰਦੀਆਂ ਨੇ ਉੱਥੇ ਪੁਲ ਦੇ ਅੱਗੇ ਜਾ ਕੇ ਆਪਣਾ ਧਰਨਾ ਮੋਰਚਾ ਲਾਤਾ ਅੱਜ ਉਹ ਪੁਲ ਰੁਕਿਆ ਵਾ ਔਰ ਦੁਬਾਰਾ ਟੈਂਡਰ ਪਾਸ ਹੋ ਕੇ ਉਹ ਪਿੱਲਰ ਜਿਹੜੇ ਆ ਕੱਢ ਕੇ ਤੇ ਉਹ ਦੁਕਾਨਦਾਰ ਜਿਹੜੀ ਉਹਨਾਂ ਦੀ ਦੁਕਾਨਦਾਰੀ ਮਾਰਕੀਟ ਵੱਜ ਗਈ। ਸੋ ਮੈਂ ਬੇਨਤੀ ਕਰਦਾ ਤੁਹਾਡੇ ਸਵਾਲ ਦਾ ਜਵਾਬ ਦੇ ਰਿਹਾ ਮੈਂ ਕਿ ਅਸੀਂ ਹਰ ਵਰਗ ਦੇ ਨਾਲ ਆ ਮਜ਼ਦੂਰ ਨਾਲ ਆ ਦੁਕਾਨਦਾਰ ਨਾਲ ਆ ਲੋੜ ਆ ਸਿਰਫ ਦੱਸਣ ਦੀ ਸੰਘਰਸ਼ ਕਰਨ ਦੀ। ਦੇਖੋ ਦਲਜੀਤ ਸਿੰਘ ਜੀ ਮੈਂ ਇਹੀ ਇਹੀ ਮੈਂ ਦੱਸਣਾ ਚਾਹਣਾ ਵਾ ਇੱਥੇ ਜਿਹੜਾ ਸੌਦਾ ਕਿਉਂ ਸਸਤਾ ਵਾ ਦੁਕਾਨਦਾਰ 6 ਮਹੀਨੇ ਸਾਡੀ ਵੇਟ ਕਰੂਗਾ। ਹੱਦ ਸਾਲ ਕਰੂਗਾ। ਆਖਰ ਦੁਕਾਨਦਾਰ ਨੂੰ ਸ਼ਟਰ ਬੰਦ ਕਰਨਾ ਪੈਣਾ। ਇਹ ਜਿਹੜਾ ਮੈਨੂੰ 1000 ਰੁਪਏ ਦਾ ਪ੍ਰੋਫਿਟ ਅੱਜ ਮਿਲਿਆ ਨਾ ਇਹ ਮੈਨੂੰ ਮੁੜ ਕੇ ਦੁੱਗਣਾ ਚੌਗਣਾ ਕਰਕੇ ਵਾਪਸ ਇਹਨੂੰ ਦੇਣਾ ਪੈਣਾ ਕਿਉਂਕਿ ਇਹਦੀ ਮਰਜ਼ੀ ਫਿਰ ਆਪਣੀ ਚੱਲੂਗੀ ਮਾਰਕੀਟ ਦੇ ਵਿੱਚ ਜੇ ਕੋਈ ਚਾਰ ਭਰਾ ਬੈਠੇ ਹੋਣਗੇ ਤਾਂ ਉਹ ਹੋਰ ਹਿਸਾਬ ਦਾ ਰੇਟ ਹੁੰਦਾ ਵਾ ਇੱਕ ਹੋਊਗਾ ਉਹਦਾ ਹੋਰ ਹੁੰਦਾ ਵਾ ਹੁਣ ਸੁਣ ਚੇ ਵੀ ਆ ਪੀ ਜਿਹੜੀਆਂ ਮਿਲਣਾ ਵਾ ਮੈਨੂੰ ਕਣਕੀ ਨਹੀਂ ਹੈਗੀ ਪੰਜਾਬ ਦੇ ਵਿੱਚ ਖਾਸ ਤੌਰ ਤੇ ਨਹੀਂ ਜੀ ਇਹ ਸਭ ਕੁਝ ਜੰਡੇਆਲੇ ਡੀਪੂ ਦੀ ਗੱਲ ਕਰਦੇ ਆ ਔਰ ਮੈਨੂੰ ਲਗਭਗ 10 ਦਿਨ ਪਹਿਲਾਂ ਮੋਰੀਗੇਟ ਦੇ ਲੱਗੇ ਜਿਹੜਾ ਡੀਪੂ ਆ ਉਹਦਾ ਫੋਨ ਆਇਆ ਉੱਥੋਂ ਬੰਦੇ ਦਾ ਕਹਿੰਦੇ ਕਿ ਸਾਨੂੰ 5 ਤੋਂ 6 ਕਿਲੋ ਜਿਹੜੀ ਆ ਉਹ ਕਣਕ ਘੱਟ ਦੇ ਰਹੇ ਨੇ ਵੇਖੋ ਇੱਕ ਬੰਦੇ ਦੇ ਨਾਲ ਜਿਹੜੀ ਆ ਬੇਇਨਸਾਫੀ ਹੁੰਦੀ ਹੈ ਕਿਉਂਕਿ ਉਹ ਬੋਲਦਾ ਨਹੀਂ ਆਵਾਜ਼ ਨਹੀਂ ਚੁੱਕਦਾ ਜਦੋਂ ਅਸੀਂ ਉਸ ਬੰਦੇ ਦੇ ਨਾਲ ਸਾਡੇ ਪ੍ਰਧਾਨ ਨੇ ਅਮਦੀਪ ਕੌਰ ਜਿੰਡਿਆਲਾ ਗੁਰੂ ਤੋਂ ਕਿਸਾਨ ਜਿੱਥੇ ਬੰਦੀ ਦੇ ਉਹਨਾਂ ਨੇ ਗੱਲ ਕੀਤੀ ਤੇ ਉਹੀ ਡੀਪੋ ਵਾਲਾ ਜਿਹੜਾ ਵਾ ਉਹਨੂੰ ਉਹਦੀ ਪ੍ਰੋਪਰ ਪੂਰੀ ਕਨਕ ਦੇਣ ਦੇ ਵਿੱਚ ਜਿਹੜਾ ਉਹ ਰਾਜੀ ਹੋ ਗਿਆ ਨਹੀਂ ਸਰ ਸਵਾਲ ਇਹ ਆ ਕਿ ਗਵਰਨਮੈਂਟ ਕੋਲ ਕਨਕ ਐ ਰਿਸਵਰ ਕਿਉਂ ਨਹੀਂ ਹੈਗੀ ਜੀ ਵੇਖੋ ਗਵਰਨਮੈਂਟ ਹੁਣ ਆ ਸਭ ਕੁਝ ਜੋ ਵੀ ਆ ਕਾਰਪੋਰੇਟ ਘਰਾਣੇ ਆ ਡਾਨੀ ਬਾਨੀ ਖਰੀਦ ਰਹੇ ਨੇ ਟਰੇਨਾਂ ਤੱਕ 에어ਪੋਰਟ ਤੱਕ ਜਿਹੜੇ ਉਹ ਚਲੇ ਜਾਣੇ ਨੇ ਉੱਥੇ ਬਿਲਕੁਲ ਸਹੀ ਆ ਵੀ ਉਹ ਨਾਲ ਸਟੋਰੇਜ ਕਰ ਲਈ ਬਿਲਕੁਲ ਸਹੀ ਆ ਉਹ ਨਿਕਲ ਕੇ ਬਾਹਰ ਆ ਰਹੀ ਹੈ ਪੰਜਾਬ ਸਰਕਾਰ ਦਾ ਰੇਟ ਆ ਕੇ ਦੇਖ ਲੈਣਾ ਸਰਕਾਰ ਪਿੱਲੋਂ ਜਿਹੜੀ ਮੁੰਡ ਦੀ ਕਣਕ ਉਹ ਬੰਦ ਕਰਦੀ ਆ ਸਿਰਫ ਸੈਂਟਰ ਸਰਕਾਰ ਵੱਲੋਂ ਗਰੀਬਾਂ ਦੀ ਕਣਕ ਆਰੀ ਉਹਦਾ ਕੀ ਕਾਰਨ ਹੈ ਜਿਹੜੇ ਕੱਟ ਲੱਗ ਰਹੇ ਆ ਵੇਖੋ ਉੱਚ ਵੀ ਕੱਟ ਲੱਗ ਰਹੇ ਆ ਇਹ ਸਿਰਫ ਤੇ ਸਿਰਫ ਇੱਕ ਪੰਜਾਬ ਸਰਕਾਰ ਨੇ ਵੱਡਾ ਧੋਖਾ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ ਹੁਣ ਤੁਸੀਂ ਉਹਦਾ ਸਬੂਤ ਵੇਖ ਵੀ ਲਿਆਓ ਜਿਹੜੇ ਮਹੱਲਾ ਕਲੀਨਿਕ ਨੇ ਉਹਨਾਂ ਦੇ ਬੋਰਡ ਉਤਰ ਗਏ ਹਾਂਜੀ ਉਹ ਜਿਹੜੇ ਆ ਮੋਦੀ ਸਰਕਾਰ ਦੇ ਬਣੇ ਹੋਏ ਸੀਗੇ ਉਹਨਾਂ ਦਾ ਫੰਡ ਉਹਨਾਂ ਵੱਲੋਂ ਪੈਸਾ ਆਇਆ ਸੀ ਉਸ ਚੀਜ਼ ਨੂੰ ਇਸਤੇਮਾਲ ਕਰਕੇ 92 ਸੀਟਾਂ ਜਿਹੜੀਆਂ ਉਹ ਲਈਆਂ ਭਗਵੰਤ ਮਾਨ ਸਾਹਿਬ ਨੇ ਕੇਜਰੀਵਾਲ ਸਾਹਿਬ ਨੇ ਪਰ ਐਰਕਾਂ ਜਿਹੜਾ ਵਾ ਜੇ ਲੋਕਾਂ ਦੇ ਉਹਨਾਂ ਨੂੰ ਲਾਈਨ ਚੋਂ ਬਾਹਰ ਕੱਢਿਆ ਆ ਇਹਨਾਂ ਨੂੰ ਜਿਤਾਇਆ ਨਹੀਂ ਉਹਨਾਂ ਨੂੰ ਹਰਾਇਆ ਸੀਗਾ ਇੱਕ ਚੰਗੀ ਉਮੀਦ ਲੈ ਕੇ ਕਿ ਪੰਜਾਬ ਸ਼ਾਇਦ ਜਿਹੜਾ ਵਾ ਉਹ ਵਾਕਿਆ ਹੀ ਸੋਨੇ ਦੀ ਚਿੜੀ ਬਣ ਜਾਊਗਾ ਤੇ ਹੁਣ ਉਹ ਦਿਨ ਦੂਰ ਨਹੀਂ 2027 ਚ ਲੋਕਾਂ ਨੇ ਇਹਨਾਂ ਨੂੰ ਵੀ ਬਾਹਰ ਕੱਢਣਾ ਮੈਂ ਸਮਝਦਾ ਹਾਂ ਹੁਣ ਆਪਾਂ ਕੀ ਮੁੱਦਾ ਚੁੱਕਣਾ ਹੋਰ ਬਿਲਕੁਲ ਜੀ ਆਉਣ ਵਾਲੇ ਸਮੇਂ ਦੇ ਜੇ ਵਿੱਚ ਜੇ 14 ਫਰਵਰੀ ਨੂੰ ਸਰਕਾਰ ਕੁਝ ਵੀ ਇਸ ਚੀਜ਼ ਦਾ ਹੱਲ ਲੈ ਕੇ ਨਿਕਲਦੀ ਆ ਤੇ ਠੀਕ ਆ ਅਸੀਂ ਆਪਣੇ ਘਰਾਂ ਨੂੰ ਵਾਪਸ ਆਵਾਂਗੇ ਜੇ ਸਰਕਾਰ ਅਜੇ ਵੀ ਕਿਸਾਨਾਂ ਮਜ਼ਦੂਰਾਂ ਦੀ ਜਾਂ ਹੁਣ ਜੇ ਗੱਲ ਕਰ ਲਈਏ ਦੁਕਾਨਦਾਰ ਵਰਗ ਦੀ ਨਹੀਂ ਸੁਣਦੀ ਇਹ ਅੰਦੋਲਨ ਲਗਾਤਾਰ ਚੱਲੂਗਾ ਸੰਘਰਸ਼ ਤਿੱਖੇ ਹੁੰਦੇ ਰਹਿਣਗੇ